ਦਾ ਵਾਹਵਾ ਵੀਹ ਪੱਚੀ ਕਿਲੋ ਦਾ ਸੀ ਉਹ, ਕੋਈ ਥੱਲੇ ਪਰ ਜੇ ਲੱਗੇ ਹੋਏ ਸੀ ਉਹਦੇ। ਫਿਰ ਅਸੀਂ ਜਦੋਂ ਵੇਖਿਆ, ਅਸੀਂ ਭੱਜ ਕੇ ਪਾਸੇ ਹੋ ਗਏ ਵੀ ਸ਼ਾਇਦ ਇਹ ਕੋਈ ਅ, ਬੰਬ ਹੈ ਜਾਂ ਕਿਸੇ ਤਰ੍ਹਾਂ ਵੀ ਇਹ ਚੱਲ ਨਾ ਜਾਏ ਕਿਤੇ। ਦੇ ਕੁਛ ਨਾ ਵੀ ਅੰਦਰ ਖੜਕੇ ਹੀ ਬਹੁਤ ਹੋਏ, ਸੀਸੇ ਵੀ ਟੁੱਟੇ ਨੇ ਅੰਦਰੋਂ। ਇਸ ਸਾਈਡ ਤੋਂ ਆਈ, ਇਸ ਸਾਈਡ ਤੋਂ ਆਈ, ਇਹ ਇੱਥੇ ਆਣ ਕੇ ਤਾਰ 'ਚ ਵੱਜੀ ਅੱਗੋਂ। ਜੇ ਤਾਰ 'ਚ ਨਾ ਵੱਜਦੀ ਫਿਰ ਸਾਡੇ ਘਰੇ ਜ਼ਰੂਰ ਸਿੱਧੀ ਜਾ ਕੇ ਵੱਜਣੀ ਸੀ। ਇਹ
ਇੱਥੋਂ ਤੁਹਾਡੇ ਪਿੰਡ ਤੋਂ ਬਾਰਡਰ ਕਿੰਨੀ ਦੂਰ ਰਹਿ ਜਾਂਦਾ?
ਸਾਡੇ ਪਿ- ਪਿੰਡ ਤੋਂ ਬਾਰਡਰ ਬਾਰਾਂ ਕਿਲੋਮੀਟਰ। ਸਾਨੂੰ ਤਾਂ ਕੁਦਰਤ ਨੇ ਹੀ ਬਚਾ ਲਿਆ, ਕਿਉਂਕਿ ਬਸ ਸਾਰਾ ਪਰਿਵਾਰ ਇੰਨਾ ਸਹਿਮ ਗਿਆ ਸੀ, ਸਵੇਰੇ ਉੱਠ ਕੇ ਰੋਟੀ ਵੀ ਨਹੀਂ ਪਕਾਈ ਕਿਸੇ ਨੇ। ਸਵੇਰੇ ਫਿਰ ਆਰਮੀ 'ਚ ਆਈ ਇੱਥੇ, ਉਹ ਆਣ ਕੇ ਵੇਖਿਆ ਵੀ ਕੀ ਚੀਜ਼ ਸੀ। ਅਸੀਂ ਆਖਿਆ ਵੀ ਸਾਨੂੰ ਇਸ ਗੱਲ ਦਾ ਕੋਈ ਨਹੀਂ ਪਤਾ, ਇੱਥੇ ਡਿੱਗੀ ਇਸ ਥਾਂ ਤੇ ਉੱਤੇ ਤਾਰਾਂ 'ਚ ਵੱਜ ਕੇ।
ਹੂੰ
ਤੇ ਉਹ ਆਂਦੇ ਵੀ ਹੁਣ ਕਿੱਥੇ? ਅਸੀਂ ਫਿਰ ਦੱਸਿਆ ਵੀ ਉਹ ਲੱਖੋ ਕੇ ਬਰਾਮ ਥਾਣੇ ਆ।
ਅਸੀਂ ਇਸ ਵਕਤ ਫਿਰੋਜ਼ਪੁਰ ਦੇ ਪਿੰਡ ਬੁਰਜ ਮੱਖਣ ਸਿੰਘ ਦੇ ਵਿੱਚ ਹਾਂ, ਜਿੱਥੇ ਅੱਜ ਜਾਣੀ ਕਿ ਸਵੇਰ ਕਹਿ ਲਈਏ ਇੱਕ ਚੀਜ਼ ਡਿੱਗਦੀ ਹੈ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੁੰਦਾ। ਆ ਘਰ ਬਿਲਕੁਲ ਨਾਲ ਹੈ, ਇਹ ਘਰ ਦੇ ਨਾਲ ਹੀ ਇੱਥੇ ਕੋਈ ਮਜ਼ਾਇਲ ਨੁਮਾ ਚੀਜ਼ ਕਹਿ ਲਈਏ, ਉਹ ਕੀ ਚੀਜ਼ ਨੂੰ ਅਸੀਂ ਕੋਈ ਨਾਮ ਨਹੀਂ ਦੇ ਸਕਦੇ, ਪਰ ਇੱਕ ਚੀਜ਼ ਡਿੱਗਦੀ ਹੈ ਜਿਸ ਤੋਂ ਬਾਅਦ ਇੱਕ ਖੜਕਾ ਹੁੰਦਾ ਤੇ ਲੋਕਾਂ ਦੇ ਮਨ ਵਿੱਚ ਡਰ ਪੈਦਾ ਹੁੰਦਾ। ਤੇ ਲੋਕ ਇੱਥੇ ਇਹ ਵੀ ਕਹਿੰਦੇ ਆ ਕਿ ਜੇਕਰ ਆਹ ਤਾਰਾਂ ਹੈ ਉੱਪਰ, ਤਾਰਾਂ ਦੇ ਵਿੱਚ ਉਹ ਨਾ ਲੱਗਦੀ ਚੀਜ਼ ਤਾਂ ਕਿਸੇ ਘਰ ਤੇ ਵੀ ਡਿੱਗ ਸਕਦੀ ਸੀ, ਕਿਸੇ ਘਰ ਦਾ ਵੀ ਨੁਕਸਾਨ ਹੋ ਸਕਦਾ ਸੀ। ਇਹ ਫਿਰੋਜ਼ਪੁਰ ਦਾ ਪਿੰਡ ਹੈ ਜਿੱਥੇ ਕਈ ਜਗ੍ਹਾ ਦੇ ਉੱਤੇ ਅਜਿਹੀਆਂ ਚੀਜ਼ਾਂ ਦੇਖਣ ਨੂੰ ਮਿਲੀਆਂ, ਕਈ ਜਗ੍ਹਾ ਦੇ ਉੱਤੇ ਅਜਿਹੀਆਂ ਚੀਜ਼ਾਂ ਡਿੱਗੀਆਂ। ਇੱਕ ਅਸੀਂ ਦੇਖਿਆ ਕਿ ਇੱਕ ਪਿੰਡ ਦੇ ਵਿੱਚ ਇੱਕ ਘਰ ਦੇ ਵਿੱਚ ਜਾ ਕੇ ਚੀਜ਼ ਡਿੱਗਦੀ ਹੈ, ਘਰ ਦਾ ਵਿੱਚ ਨੁਕਸਾਨ ਵੱਡੇ ਪੱਧਰ ਤੇ ਹੁੰਦਾ। ਉਹੋ ਜਿਹੇ ਹਾਲਾਤ ਜਿਹੜੇ ਆ ਉਹ ਇੱਥੇ ਬਣੇ, ਪਰ ਇੱਥੇ ਜਾਨ ਮਾਲ ਦਾ ਨੁਕਸਾਨ ਹੋਣ ਤੋਂ ਬਚਤ ਰਹਿ ਗਈ ਹੈ। ਪਰ ਇੱਥੇ ਜਿਹੜੀ ਚੀਜ਼ ਆ ਤੁਸੀਂ ਦੇਖੋ ਕਿ ਕਿੰਨੀ ਜ਼ੋਰ ਦੀ ਡਿੱਗੀ ਹੋਊ ਕਿ ਇੱਕ ਇੰਟਰਲੋਕ ਜਿਹੜੀ ਆ ਟਾਇਲ ਹੈ ਉਹ ਵੀ ਤੋੜੀ ਹੋਈ ਹੈ। ਤਾਂ ਇਹ ਬਾਕੀ ਗੱਲਬਾਤ ਇੱਥੋਂ ਦੇ ਲੋਕਾਂ ਨਾਲ ਕਰਦੇ ਹਾਂ, ਜਿਹੜੇ ਘਰ ਵਾਲੇ ਉਹਨਾਂ ਨਾਲ ਕਰਦੇ ਹਾਂ ਕਿ ਕੀ ਕੁਝ ਵਾਪਰਿਆ, ਕਿਵੇਂ ਵਾਪਰਿਆ ਸਾਰੇ ਵਿਸ਼ੇ ਤੇ। ਕੀ ਕੀ ਵਾਪਰਦਾ ਜੀ, ਤੁਹਾਨੂੰ ਕਿਵੇਂ ਪਤਾ ਲੱਗਦਾ, ਕਦੋਂ ਦੀ ਘਟਨਾ?
ਇਹ ਜੀ ਸ- ਰਾਤ ਡੇਢ ਵਜੇ ਦੀ ਘਟਨਾ ਹੈ, ਜਦੋਂ ਯਕਦਮ ਇੱਕੇ ਵਾਰ ਬਲਾਸ ਹੋਇਆ ਤੇ ਅਸੀਂ ਬਾਹਰ ਨਿਕਲੇ ਭੱਜ ਕੇ।
ਹਾਂ
ਅਸੀਂ ਆਖਿਆ ਸ਼ਾਇਦ ਬਦਲੀ ਕੜਕੀ ਜਾਂ ਕਿਸੇ ਤਰ੍ਹਾਂ।
ਹੂੰ
ਅਸੀਂ ਭੱਜ ਕੇ ਬਾਹਰ ਨਿਕਲੇ, ਸਾਡੇ ਕੁਛ ਨਾ ਵੀ ਅੰਦਰ ਖੜਕੇ ਹੀ ਬਹੁਤ ਹੋਏ, ਸੀਸੇ ਵੀ ਟੁੱਟੇ ਨੇ ਅੰਦਰੋਂ।
ਇੰਨਾ ਖੜਾਕ ਹੋਇਆ?
ਹਾਂਜੀ, ਬਹੁਤ ਖੜਾਕ ਹੋਇਆ। ਤੇ ਬਾਹਰ ਅਸੀਂ ਜਦੋਂ ਨਿਕਲੇ ਤੇ ਬਾਹਰ ਆਣ ਕੇ ਇੱਥੇ ਧੂੰਆਂ ਨਿਕਲਿਆ ਸੀ, ਕੋਈ ਧੂੰਆਂ ਨਿਕਲ ਰਿਹਾ ਸੀ।
ਹੂੰ
ਤੇ ਮੈਨੂੰ ਮੈਂ ਇੱਧਰ ਮੈਂ ਆਵਾਜ਼ ਮਾਰੀ, ਆਂਦਾ ਵੀ ਮੇਰੇ ਉੱਤੇ ਤਾਰ ਡਿੱਗ ਪਈ ਆਂਦਾ ਬਿਜਲੀ ਵਾਲੀ।
ਹੂੰ
ਵੀ ਅਸੀਂ ਇਹ ਨਹੀਂ ਵੇਖਿਆ ਵੀ ਕੀ ਚੀਜ਼ ਬਾਹਰੋਂ ਆਈ ਜਾਂ ਕਿ ਨਹੀਂ ਆਈ, ਇਹ ਨਹੀਂ ਸਾਨੂੰ ਪਤਾ ਲੱਗਾ। ਉਹ ਤਾਂ ਅਸੀਂ ਤਾਰ ਵੇਖਣ ਲਈ ਜਦੋਂ ਬੂਹਾ ਖੋਲ੍ਹਿਆ ਇੱਧਰੋਂ, ਤੇ ਜੇ ਬੂਹਾ ਖੋਲ੍ਹਿਆ ਤੇ ਇੱਥੇ ਪਿਆ ਸੀ ਉਹ ਪੁਰਜਾ ਜਿਹੜਾ ਉੱਤੋਂ ਡਿੱਗਿਆ।
ਹੂੰ ਹੂੰ
ਕੋਈ ਸਾਨੂੰ ਨਹੀਂ ਪਤਾ ਕਿਸੇ ਤਰ੍ਹਾਂ ਦਾ, ਵਾਹ ਵਾਹ ਵੀਹ ਪੱਚੀ ਕਿਲੋ ਦਾ ਸੀ ਉਹ, ਕੋਈ ਥੱਲੇ ਪਰ ਜੇ ਲੱਗੇ ਹੋਏ ਸੀ ਉਹਦੇ।
ਹੂੰ
ਫਿਰ ਅਸੀਂ ਜਦੋਂ ਵੇਖਿਆ, ਅਸੀਂ ਭੱਜ ਕੇ ਪਾਸੇ ਹੋ ਗਏ ਵੀ ਸ਼ਾਇਦ ਇਹ ਕੋਈ ਅ, ਬੰਬ ਹੈ ਜਾਂ ਕਿਸੇ ਤਰ੍ਹਾਂ ਵੀ ਇਹ ਚੱਲ ਨਾ ਜਾਏ ਕਿਤੇ।
ਹੂੰ
ਉਸ ਟਾਈਮ ਅਸੀਂ ਫਿਰ ਆਂਢ ਗੁਆਂਢ ਫਾ- ਪਾਸੇ ਫੋਨ ਕੀਤੇ, ਸਰਪੰਚ ਨੂੰ ਵੀ ਫੋਨ ਕੀਤਾ ਔਰ ਨਾਲ ਨਾਲ ਸਾਰੇ ਫੋਨ ਕੀਤੇ ਵੀ ਕੋਈ ਚੀਜ਼ ਡਿੱਗੀ ਸਾਡੇ ਇੱਥੇ, ਜਿਹੜਾ ਖੜਕਾ ਹੋਇਆ।
ਹੂੰ
ਖੜਕਾ ਤਾਂ ਸਾਰਿਆਂ ਨੇ ਸੁਣਿਆ ਵੀ ਬੜਾ ਬਲਾਸ ਹੋਇਆ ਇੱਕੇ ਵਾਰਾਂ।
ਹੂੰ
ਤੇ ਬਾਅਦ ਚ ਫਿਰ ਉਹਨਾਂ ਨੂੰ ਸੱਦ ਕੇ ਇੱਥੇ ਸਾਰਿਆਂ ਨੂੰ, ਫਿਰ ਉਹਨਾਂ ਅਸੀਂ ਅ, ਪੁਲਿਸ ਨੂੰ ਫੋਨ ਕੀਤਾ ਵੀ ਇਹ ਸਾਡੇ ਕੋਈ ਚੀਜ਼ ਡਿੱਗੀ ਇੱਥੇ। ਉਹਨਾਂ ਆਣ ਕੇ ਫਿਰ ਦੂਜਾ ਪੁਲਿਸ ਆਈ ਤਾਂ ਡੇਢ ਦੋ ਘੰਟੇ ਬਾਅਦ ਇਹ, ਪਰ ਸਾਨੂੰ ਉਹਨਾਂ ਆਖਤਾ ਸੀ ਵੀ ਇਹ ਨਸ਼ਟ ਕੀਤਾ ਹੋਇਆ ਪੁਰਜਾ ਉੱਤੋਂ ਡਿੱਗਾ ਹੋਣਾ ਇਹ।
ਤੇ ਜਦੋਂ ਤੱਕ ਇੱਕ ਦੋ ਘੰਟੇ ਪਿਆ ਰਿਹਾ, ਉਦੋਂ ਤੱਕ ਤੁਹਾਡੇ ਸਾਰੇ ਪਿੰਡ 'ਚ ਡਰ ਬਣਿਆ ਰਿਹਾ ਫਟ ਨਾ ਜਾਵੇ।
ਹਾਂਜੀ ਹਾਂਜੀ, ਅਸੀਂ ਸਾਰਾ ਪਿੰਡ ਵੈਸੇ ਇਕੱਠਾ ਹੋਇਆ ਸੀ ਇੱਥੇ, ਬਾਕੀ ਅਸੀਂ ਦ- ਸਾਈਡ ਤੇ ਰਹੇ ਉਦੋਂ, ਪਹਿਲਾਂ ਕੋਈ ਮੂਵੀ ਨਹੀਂ ਬਣਾਈ, ਕੋਈ ਨੇੜੇ ਹੋ ਕੇ ਹੱਥ ਨਹੀਂ ਲਾਇਆ ਉਹਨੂੰ। ਤੇ ਬਾਅਦ ਚ ਜਦੋਂ ਪੁਲਿਸ ਆਈ ਫਿਰ ਅਸੀਂ ਸਾਰਾ ਉਹ ਵੇਖਿਆ, ਵੀਡੀਓ ਬਣੀਆਂ, ਸਾਰਾ ਕੁਝ ਹੋਇਆ। ਬਾਅਦ ਚ ਫਿਰ ਬਣਾਇਆ ਵੀ ਉਹਨਾਂ ਆਖਿਆ ਇਹ ਡ- ਉੱਤੋਂ ਜਾਣੀ ਕਿ ਇਹਨੂੰ ਕੋਈ ਨਸ਼ਟ ਕੀਤਾ ਹੋਇਆ, ਪੁਰਜਾ ਤੋਂ ਡਿੱਗਿਆ ਹੈ ਕਿਸੇ ਤਰ੍ਹਾਂ, ਕੋਈ ਮਜਾਇਲ ਦੱਸਦੇ ਨੇ ਜਾਂ ਕਿਸੇ ਤਰ੍ਹਾਂ, ਇਸ ਚੀਜ਼ ਦਾ ਨਹੀਂ ਸਾਨੂੰ ਪਤਾ ਕੀ ਚੀਜ਼ ਸੀ। ਤੇ ਜੇ ਉਹ ਇਸ ਤਰ੍ਹਾਂ ਵੀ ਜੇ ਇਸ ਸਾਈਡ ਤੋਂ ਆਈ, ਇਸ ਸਾਈਡ ਤੋਂ ਆਈ, ਇਹ ਇੱਥੇ ਆਣ ਕੇ ਤਾਰ 'ਚ ਵੱਜੀ ਅੱਗੋਂ, ਜੇ ਤਾਰ 'ਚ ਨਾ ਵੱਜਦੀ ਫਿਰ ਸਾਡੇ ਘਰੇ ਜ਼ਰੂਰ ਸਿੱਧੀ ਜਾ ਕੇ ਵੱਜਣੀ ਸੀ। ਇਹ
ਇੱਥੋਂ ਤੁ- ਤੁਹਾਡੇ ਪਿੰਡ ਤੋਂ ਬਾਰਡਰ ਕਿੰਨੀ ਦੂਰ ਰਹਿ ਜਾਂਦਾ?
ਸਾਡੇ ਪਿੰ- ਪਿੰਡ ਤੋਂ ਬਾਰਡਰ ਬਾਰਾਂ ਕਿਲੋਮੀਟਰ, ਪੰਦਰਾਂ, ਬਾਰਾਂ ਤੇ ਪੰਦਰਾਂ ਕਿਲੋਮੀਟਰ।
ਇੱਕ ਨਾਲ ਹੀ ਤੁਹਾਡੇ ਪਿੰਡ ਦੇ ਇੱਕ ਖਾਈ ਫੇਮੇ ਕੇ ਘਰ 'ਚ ਵੀ ਜਿਹੜਾ ਬਲਾਸਟ ਹੋਇਆ, ਉਹਦਾ ਵੀ ਸਵੇਰੇ ਪਤਾ ਲੱਗਿਆ ਜਾਂ ਰਾਤ ਨੂੰ ਲੱਗ ਗਿਆ ਸੀ ਪਤਾ?
ਤੇ ਉਹ ਵੀ ਰਾਤ ਹੀ ਲੱਗ ਗਿਆ ਸੀ ਪਤਾ ਸਾਨੂੰ ਉਦੋਂ ਹੀ, ਜਦੋਂ ਜਾਣੀ ਕਿ ਡੇਢ ਵਜੇ ਦਾ ਇਹ ਬਲਾਸ ਹੋਇਆ, ਉਹ ਕੋਈ ਘੰਟਾ ਪਹਿਲੋਂ ਹੋਇਆ, ਦਸ ਦਿਨ ਜਾਂ ਕਿਸੇ ਤਰ੍ਹਾਂ ਇੰਨਾ ਕੁਝ ਪਤਾ ਲੱਗਾ।
ਹਾਂਜੀ।
ਉੱਥੋਂ ਵੀਡੀਓ ਆਈਆਂ ਸੀ ਸਾਨੂੰ, ਉਸ ਥਾਂ ਤੇ ਪਤਾ ਲੱਗਾ ਸੀ ਫਿਰ ਵੀ ਸਾਡੇ ਵੀ ਕੋਈ ਇਹੋ ਹੀ ਚੀਜ਼ ਡਿੱਗੀ ਜਿਹੜੀ ਉਹ ਉੱਥੇ ਡਿੱਗੀ।
ਹੂੰ
ਤੇ ਬਾਕੀ ਫਿਰ ਜਦੋਂ ਅ, ਪੁਲਿਸ ਵਾਲੇ ਆ ਕੇ ਫਿਰ ਸਾਰਾ ਵੇਖਿਆ ਵੀ ਇਹ ਡੈਮੇਜ ਕੀਤਾ ਹੈ, ਫਿਰ ਅਸੀਂ ਉਹਨਾਂ ਨੂੰ ਆਖਿਆ ਵੀ ਤੁਸੀਂ ਇਹਨੂੰ ਲਿਜਾ ਸਕਦੇ, ਲੈ ਜਾਓ। ਉਹਨਾਂ ਫੋਟੋ ਖਿੱਚੀਆਂ, ਗੱਲਬਾਤ ਕੀਤੀ ਇੱਥੇ ਸਾਰੀ। ਆਏ ਤਾਂ ਡੇਢ ਡੇਢ ਦੋ ਘੰਟੇ ਬਾਅਦ ਨੇ ਪੁਲਿਸ ਵਾਲੇ, ਪਰ ਉਹਨਾਂ ਚਿਰ ਅਸੀਂ ਇੱਥੇ ਸਾਰੇ ਪਿੰਡ ਇਕੱਠਾ ਹੋਇਆ ਰਿਹਾ, ਦੇਖਦਾ ਰਿਹਾ। ਤੇ ਬਾਅਦ ਚ ਫਿਰ ਉਹ ਲੈ ਗਏ ਉਹਨੂੰ। ਬਾਅਦ ਚ ਸਵੇਰੇ ਫਿਰ ਆਰਮੀ 'ਚ ਆਈ ਇੱਥੇ, ਉਹ ਆਣ ਕੇ ਵੇਖਿਆ ਵੀ ਕੀ ਚੀਜ਼ ਸੀ।
ਹੂੰ
ਅਸੀਂ ਆਖਿਆ ਵੀ ਸਾਨੂੰ ਇਸ ਗੱਲ ਦਾ ਕੋਈ ਨਹੀਂ ਪਤਾ, ਇੱਥੇ ਡਿੱਗੀ ਇਸ ਥਾਂ ਤੇ ਉੱਤੇ ਤਾਰਾਂ 'ਚ ਵੱਜ ਕੇ।
ਹੂੰ
ਤੇ ਉਹ ਆਂਦੇ ਵੀ ਹੁਣ ਕਿੱਥੇ? ਅਸੀਂ ਫਿਰ ਦੱਸਿਆ ਵੀ ਉਹ ਲੱਖੋ ਕੇ ਬਰਾਮ ਥਾਣੇ ਆ। ਫਿਰ ਉੱਥੇ ਗਏ, ਫਿਰ ਉੱਥੋਂ ਲੈ ਕੇ ਵੀ ਆਏ ਇੱਥੇ। ਬਾਅਦ ਚ ਸ਼ਾਇਦ ਉਹਨਾਂ ਕੋਈ ਇਹਦਾ ਕਰਨਾ ਸੀ ਵੀ ਕਿੱਥੋਂ ਹੈ ਜੀ, ਕਿਸੇ ਤਰ੍ਹਾਂ ਕੋਈ ਇਹ ਚੀਜ਼ ਸੀ, ਆਪਾਂ ਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ। ਵੀ ਸਾਡਾ ਜੋ ਖੜਕਾ ਜ਼ਿਆਦਾ ਹੋਇਆ ਕਿ ਨਹੀਂ, ਅੰਦਰ ਕੋਈ ਸੀਸੇ ਵੀ ਟੁੱਟੇ ਨੇ।
ਖੜਕਾ ਕਿ- ਮਤਲਬ ਅਹ, ਕਿਵੇਂ, ਮਤਲਬ ਧਮਾਕੇ ਵਾਂਗੂ ਹੋਇਆ?
ਧਮਾਕਾ ਜਿਵੇਂ ਬਦਲੀ ਕੜਕਦੀ ਨਾ ਇੱਕ ਕੜ ਕੜ ਕਰਕੇ ਉਵੇਂ ਡਿੱਗੀ ਇੱਕ ਵਾਰ।
ਜਿਵੇਂ ਪੂਰਾ ਧਮਾਕਾ ਹੁੰਦਾ ਨਾ, ਡੇਢ ਵਜੇ ਉਦੋਂ ਹੋਇਆ ਹੈ।
ਹੂੰ।
ਅੱਛਾ ਜੀ।
ਮੈਂ ਪਿਸ਼ਾਬ ਕਰਕੇ ਇੱਥੋਂ ਨਿਕਲਿਆ ਇਸ ਬਾਥਰੂਮ ਚੋਂ, ਪਤਾ ਹੀ ਗਿਆ ਜੇ
ਹੂੰ
ਜੀ।
ਘਰ ਘਰ ਅਜੇ ਬ- ਮੰਜੇ ਤੇ ਬੈਠਾ ਹੀ ਆ, ਉਸੇ ਵੇਲੇ ਉਦੋਂ ਖੜਾਕ ਹੋਇਆ।
ਅੱਛਾ, ਤੁਸੀਂ ਭੱਜ ਕੇ ਬਾਹਰ ਆ ਗਏ ਫਿਰ?
ਫਿਰ ਅਸੀਂ ਸਾਰੇ ਆਉਣਾ ਹੀ ਸੀ,
ਹਾਂਜੀ,
ਹਾਂ
ਮੁੰਡਾ ਵੀ ਬਾਹਰ ਆ ਗਏ, ਸਾਰੇ ਅਸੀਂ ਬਾਹਰ ਆ ਗਏ।
ਸਾਰੇ ਬਾਹਰ ਆ ਗਏ ਸੀ।
ਹਾਂ।
ਜਦੋਂ ਬਾਹਰ ਆਏ ਆ ਤੇ ਉਹ ਇਹ ਹਵਾ ਐਡੀ ਤੇਜ਼ ਆਈ ਨਾ, ਜਿਵੇਂ ਕੁਝ ਖਿੱਚ ਕੇ ਲੈ ਜਾਂਦੀ, ਜਿਵੇਂ ਵੀ ਆਪਣੇ ਬੱਸਾਂ ਕ੍ਰੋਸ ਕਰਦੀ ਆ ਨਾ ਹਵਾ, ਇਸ ਤਰ੍ਹਾਂ ਇੰਨੀ ਤੇਜ਼ ਹਵਾ ਦੇ ਨਾਲ ਫਰ ਕਰਕੇ ਇੱਥੇ ਆ, ਉਸੇ ਵੇਲੇ ਇੱਥੇ ਡਿੱਗ ਪਿਆ।
ਇੱਕ ਬਾਪੂ ਜੀ ਹੋਰ ਗੱਲ ਦੱਸੋ, ਖਾਸ ਕਰਕੇ ਜਿਹੜੇ ਆ ਬਾਰਡਰ ਵਾਲੇ ਪਿੰਡ ਹੈ, ਬਾਰਡਰ ਪੱਟੀ ਤੇ ਪੈਂਦੇ, ਜਦੋਂ ਪਹਿਲਾਂ ਜੰਗਾਂ ਹੁੰਦੀਆਂ ਸੀ ਉਦੋਂ ਵੀ ਡਰ ਦਾ ਮਾਹੌਲ ਸੇਮ ਸੀ ਜਾਂ ਹੁਣ ਬਦਲਿਆ ਕੁਛ?
ਡਰ ਡਰ ਤਾਂ ਹੁਣ ਨਹੀਂ ਹੈ ਕਿ ਵੱਧ ਹੀ ਹੈ ਡਰ ਤਾਂ।
ਡਰ ਤਾਂ ਜੀ ਉਦੋਂ ਵੀ ਆਇਆ ਸੀ, ਪਰ ਉਦੋਂ ਏਡੇ ਵੱਡੇ ਹਥਿਆਰ ਜਾਂ ਇਸ ਤਰ੍ਹਾਂ ਕੋਈ ਨਹੀਂ ਸੀ ਦੱਸਦੇ ਵੀ ਆਏ ਵੀ ਜਦੋਂ ਜਦੋਂ ਪਹਿਲਾਂ ਲੜਾਈ ਤੋਂ ਅਸੀਂ ਤਾਂ ਨਹੀਂ ਵੇਖੀ ਹੈਗੀ, ਪਹਿਲਾਂ ਦੱਸਦੇ।
ਹੂੰ। ਹਾਂ।
ਬਾਕੀ ਡਰ ਦਾ ਮਾਹੌਲ ਤਾਂ ਆਇਆ ਸੀ ਬਾਰਡਰ ਕਰਕੇ, ਲੋਕ ਸਾਰਾ ਪਿੰਡ ਛੱਡ ਕੇ ਵੀ ਚਲੇ ਗਏ ਸੀ ਉਦੋਂ।
ਉਦੋਂ ਇਹ ਸੀ ਨਾ ਵੀ ਉਦੋਂ ਧੁੱਪਾਂ ਪੀੜੀਆਂ ਸੀ ਇੱਥੇ ਆਹ ਨਹਿਰ ਦੇ ਕੰਢੇ ਤੇ ਐ ਤਾਂ ਉਦੋਂ ਉਦੋਂ ਤੁਹਾਨੂੰ ਪਤਾ ਉਦੋਂ ਸਿੱਧਾ ਉੱਪਰ ਦੀ ਕੰਮ ਚੱਲਦਾ, ਉਧਰੋਂ ਚਲੀ ਜਾਂਦਾ ਹੈ।
ਜੀ। ਹਾਂਜੀ। ਹਾਂਜੀ। ਹਾਂਜੀ।
ਹੁਣ ਤਾਂ ਲੜਾਈ ਹੋ ਰਹੀ, ਅੱਗੇ ਦਿਨੇ ਵੀ ਚੱਲਦੇ ਤੇ ਹੁਣ ਚ- ਲੜਾਈ ਰਾਤ ਦੀ ਰਹਿ ਗਈ, ਦਿਨੇ ਤਾਂ ਕੋਈ ਚੁੱਪ ਹੀ ਨਹੀਂ ਦੀ।
ਹਾਂਜੀ। ਪਰ ਬਾਪੂ ਜਿਹੜੇ ਦੂਰ ਬੈਠੇ ਆ ਉਹਨਾਂ ਵਾਸਤੇ ਤਾਂ ਜੰਗ ਬੜਾ ਸੌਖਾ ਕਹਿਣਾ ਹੈ, ਜਿਹੜੇ ਇਹਨਾਂ ਪਿੰਡਾਂ ਵਾਲਿਆਂ ਨੇ ਝੱਲਿਆ, ਬਜ਼ੁਰਗਾਂ ਨੇ, ਉਹ ਕੀ ਸਮਝਦੇ ਆ ਕਿ ਜੰਗ ਤਾਂ ਨਹੀਂ ਚਾਹੁੰਦੇ ਹੋਣੇ ਕੋਈ?
ਹਾਂ, ਕੋਈ ਨਹੀਂ ਚਾਹੁੰਦਾ ਜੰਗ, ਕੌਣ ਚਾਹੁੰਦਾ?
ਜੰਗ ਕਿਤੇ ਚਾਹੁੰਦਾ?
ਹੂੰ ਅਸਰ ਕਿਵੇਂ ਪੈਂਦਾ ਲੋਕਾਂ ਤੇ ਜਦੋਂ ਜੰਗ ਦੀਆਂ ਗੱਲਾਂ ਤੁਰਦੀਆਂ ਨੇ?
ਨਿੱਕੇ ਨਿੱਕੇ ਬੱਚਿਆਂ ਵਾਲਾ ਕੀ ਹੈ ਕੀ ਹੈ? ਅਸਰ ਮਾੜਾ ਹੀ ਪੈਂਦਾ ਹੈ, ਬਹੁਤ ਮਾੜਾ ਪੈਂਦਾ ਹੈ।
ਹੂੰ
ਬੱਚਿਆਂ ਦੀ ਪੜ੍ਹਾਈ ਬੰਦ ਹੋਈ ਖੜੀ ਹੈ।
ਹੂੰ
ਠੀਕ ਹੈ, ਸਾਰੇ ਕਾਰੋਬਾਰ ਬੰਦ, ਕੋਈ ਬੰਦਾ ਜਾਂਦਾ ਹੀ ਨਹੀਂ ਬਾਹਰ, ਘਰ ਛੱਡ ਕੇ ਕੌਣ ਜਾਵੇ?
ਹੂੰ ਮਤਲਬ ਇੱਕ ਇਹ ਵੀ ਗੱਲ ਆ ਵੀ ਇਹ ਤਾਂ ਜਿਵੇਂ ਆਪਾਂ ਕਹਿ ਲਈਏ ਕਿ ਰੱਬ ਨੇ ਬਚਾ ਲਿਆ ਜਾਂ ਕੁਦਰਤੀ ਬਚ ਗਏ, ਜੇ ਇਹ ਚੀਜ਼ ਘਰੇ ਡਿੱਗ ਪਈ ਤਾਂ ਬਹੁਤ ਨੁਕਸਾਨ ਕਰਦੀ।
ਹਾਂ ਹਾਂ ਬਿਲਕੁਲ।
ਅਸੀਂ ਤਾਂ ਇਹੀ ਆਣੇ ਵੀ ਸਾਨੂੰ ਤਾਂ ਕੁਦਰਤ ਨੇ ਬਚਾ ਲਿਆ, ਕਿਉਂਕਿ ਬਸ ਸਾਰਾ ਪਰਿਵਾਰ ਇੰਨਾ ਸਹਿਮ ਗਿਆ ਸੀ, ਸਵੇਰੇ ਉੱਠ ਕੇ ਰੋਟੀ ਵੀ ਨਹੀਂ ਪਕਾਈ ਕਿਸੇ ਨੇ।
ਹੂੰ
ਵੀ ਜੇ ਨਾ ਤਾਰ ਅੜਦੀ ਫਿਰ ਸਾਡਾ ਘਰ ਲੈਂਦੇ ਸੀ, ਵੀ ਸਾਡੇ ਘਰ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ।
ਹੂੰ ਹੂੰ ਹੂੰ
ਤਾਰ ਚੜਨ ਕਰਕੇ ਜਿਹੜਾ ਪੁਰਜਾ ਇੱਥੇ ਡਿੱਗ ਪਿਆ।
ਹੂੰ ਉਦੋਂ ਕੋਈ ਉਦੋਂ ਧੂੰਆਂ ਨਿਕਲ ਰਿਹਾ ਸੀ ਉਹ ਚੋਂ?
ਹਾਂਜੀ, ਜਦੋਂ ਅਸੀਂ ਬਾਹਰ ਆਏ ਉਦੋਂ ਧੂੰਆਂ ਥੋੜ੍ਹਾ ਥੋੜ੍ਹਾ ਨਿਕਲ ਰਿਹਾ ਸੀ ਜਦੋਂ ਬਾਹਰ ਵੇਖਿਆ ਅਸੀਂ ਆਣ ਕੇ, ਤੇ ਅਸੀਂ ਇਹ ਨਹੀਂ
ਹੂੰ
ਅਟੈਕ ਅੱਗੋਂ ਕੀਤਾ।
ਵੇਖਿਆ ਵੀ ਇਹਦੇ ਪੁਰਜੇ 'ਚੋਂ ਧੂੰਆਂ ਨਿਕਲਦਾ ਪਿਆ। ਅਸੀਂ ਆਖਿਆ ਸ਼ਾਇਦ ਬਦਲੀ ਕੜਕੀ ਜੀ ਉਹਦੇ ਨਾਲ ਪਿਆ ਜਾਂ ਕਿਸੇ ਤਰ੍ਹਾਂ, ਇਹ ਨਹੀਂ ਵੇਖਿਆ। ਬਾਅਦ 'ਚ ਜਦੋਂ ਬੂਹਾ ਉੱਧਰੋਂ ਖੋਲ੍ਹਿਆ ਉਦੋਂ ਚਾਨਣ ਥੋੜ੍ਹਾ ਜਿਹਾ ਪੈਣ ਕਰਕੇ ਸਾਨੂੰ ਦਿਸਿਆ ਵੀ ਇੱਥੇ ਇੱਥੇ ਪਿਆ ਸੀ ਉਹ ਵਿਚਕਾਰ ਜਿਹਾ।
ਕਿੰਨੀ ਕਿੰਨੀ ਆਬਾਦੀ ਹੈ ਤੁਹਾਡੇ ਪਿੰਡ ਦੀ?
ਸਾਡੇ ਆਬਾਦੀ ਹੈਗੀ ਆ ਅੱਠ ਸੌ ਦੇ ਕਰੀਬ, ਅੱਠ ਸੌ ਦੇ ਕਰੀਬ
ਇਹੀ ਸਾਢੇ ਕੁ ਛੇ
ਛੋਟਾ ਪਿੰਡ ਆ ਜਾਣੀ।
ਹੈਗੀ। ਹਾਂ,
ਹਾਂ, ਪੰਜਾਹ ਸੱਠ ਘਰ ਨੇ ਬੱਚੇ ਤਾਂ, ਪੰਜਾਹ ਸੱਠ ਘਰ ਹੀ ਉਹਨਾਂ ਦੇ ਨੇ।
ਹੂੰ ਪੰਜਾਹ ਸੱਠ ਘਰ।
ਹਾਂ, ਪੰਜਾਹ ਸੱਠ ਜ਼ਿਮੀਂਦਾਰ, ਪੰਜਾਹ ਸੱਠ ਸੌ ਘਰ ਹੈਗਾ।
ਹੂੰ
ਤੇ ਪੁਲਿਸ ਨੇ ਜਦੋਂ ਉੱਥੋਂ ਲੈ ਗਿਆ ਸਮਾਨ, ਉਦੋਂ ਬਾਅਦ ਕੋਈ ਗੱਲ ਹੋਈ ਹੈ ਕਿ ਕਿਵੇਂ ਕਿੱਥੋਂ ਆਇਆ ਸੀ?
ਨਹੀਂ, ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ, ਨਾ ਹੀ ਪੁਲਿਸ ਨੇ ਕੀਤੀ, ਨਾ ਆਰਮੀ ਨੇ ਕੀਤੀ। ਉਹ ਵੀ ਆਣ ਕੇ ਇੱਥੋਂ ਜਦੋਂ ਪਹਿਲਾਂ ਸਾਨੂੰ ਪੁੱਛ ਕੇ ਚਲੇ ਗਏ ਨੇ, ਮੁੜ ਕੇ ਉਹ ਥਾਣੇ ਤੋਂ ਲੈ ਕੇ ਆ ਵਾਪਸ ਵੀ ਆਏ ਨੇ।
ਹੂੰ
ਫਿਰ ਉਹ ਥੋੜ੍ਹਾ ਜਿਹਾ ਦੋ ਮਿੰਟ ਸਰਪੰਚ ਘਰ ਬੈਠੇ ਨੇ ਬਸ,
ਹੂੰ
ਅੱਛਾ।
ਉਦੋਂ ਪਿੱਛੇ ਉਹਨਾਂ ਚਾਹ ਪੀਤੀ ਤੇ ਚਲੇ ਗਏ ਨੇ। ਉਹ ਸਾਨੂੰ ਨਹੀਂ ਦੱਸਿਆ ਵੀ ਇਹ ਕੀ ਚੀਜ਼ ਕਿਵੇਂ ਆਈ ਤੇ ਕਿੱਥੋਂ ਆਈ,
ਹੂੰ
ਹੂੰ
ਇਹ ਨਹੀਂ ਸਾਨੂੰ ਪਤਾ ਲੱਗਾ ਕਿਸੇ ਤਰ੍ਹਾਂ ਦਾ, ਕੋਈ ਨਹੀਂ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ।
ਹੂੰ
ਤੇ ਬਾਅਦ ਚ ਅਸੀਂ ਤਾਂ ਫਿਰ ਆਪਦੇ ਗੇਟ ਬੰਦ ਕਰਕੇ ਬੱਚੇ ਪਾਸੇ ਕਰਨ ਚਲੇ ਗਏ ਸੀ, ਤਾਂ ਜ਼ਿਆਦਾ ਸਹਿਮ ਗਏ ਸੀ ਇਸ ਕਰਕੇ।
ਹੂੰ
ਤੇ ਹੋਰ ਵੀ ਪੱਤਰਕਾਰ ਬਹੁਤ ਆਏ ਨੇ ਇੱਥੇ, ਪਰ ਅਸੀਂ ਨਹੀਂ ਹੈਗੇ ਘਰ ਉਸ ਟਾਈਮ, ਅਸੀਂ ਲੇਟ ਆਏ ਥੋੜ੍ਹੇ ਜਿਹੇ।
ਜੀ।
ਠੀਕ।